ਯੁੱਧ ਨਸ਼ਿਆਂ ਵਿਰੁੱਧ ਅੱਜ ਨਸ਼ਾ ਮੁਕਤੀ ਯਾਤਰਾ ਸ਼ੁਰੂ ਕੀਤੀ ਹੈ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ। ਪੰਜਾਬ ਦੇ ਸਾਰੇ ਅਖਬਾਰਾਂ ਦੇ ਵਿੱਚ ਲਗਭਗ ਮੂਹਰਲਾ ਪੰਨਾ ਅੱਜ ਇਸ ਇਸ਼ਤਿਹਾਰ ਨਾਲ ਹੀ ਭਰਿਆ ਹੈ। ਯੁੱਧ ਨਸ਼ਿਆਂ ਵਿਰੁੱਧ ਨਸ਼ਾ ਮੁਕਤੀ ਯਾਤਰਾ, ਹਰ ਹੁਣ ਹਰ ਪਿੰਡ ਹਰ ਸ਼ਹਿਰ ਹੋਵੇਗਾ ਨਸ਼ਾ ਮੁਕਤ। ਅੱਜ ਇਸ ਨਸ਼ਾ ਮੁਕਤੀ ਯਾਤਰਾ ਦੀ ਸ਼ੁਰੂਆਤ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਾਜ਼ਰੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਪੰਜਾਬ ਦੀ ਸਰਕਾਰ ਦਾ ਕੋਈ ਮੰਤਰੀ ਨਸ਼ਾ ਨਹੀਂ ਕਰਦਾ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਇਮਾਨਦਾਰਾਂ ਦੀ ਸਰਕਾਰ ਹੈ ਤੇ ਇਸ ਦੇ ਵਿੱਚ ਕੋਈ ਭ੍ਰਿਸ਼ਟਾਚਾਰ ਨਹੀਂ ਹੈ ਤੇ ਕੋਈ ਨਸ਼ਾ ਪੱਤਾ ਨਹੀਂ ਹੈ, ਪਰ ਪੰਜਾਬ ਦੀਆਂ ਜੜ੍ਹਾਂ 'ਚ ਜਿਹੜਾ ਨਸ਼ਾ ਬੈਠਾ ਹੈ ਉਸ ਨੂੰ ਅਸੀਂ ਹੁਣ ਖਤਮ ਕਰਨ ਲਈ ਤੁਰੇ ਹਾਂ। ਸੋ ਇਹ ਉਹਦੀ ਯਾਤਰਾ ਹੈ। ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ 'ਚ ਅੱਜ ਇਹ ਯਾਤਰਾ ਸ਼ੁਰੂ ਹੋਈ ਹੈ ਤੇ ਪਿਛਲੇ ਦਿਨਾਂ ਦੇ ਵਿੱਚ ਬੈਠਕ ਹੋਈ ਸੀ ਇਸ ਨੂੰ ਲੈ ਕੇ ਕਿ ਕਿਵੇਂ ਪਿੰਡਾਂ 'ਚ ਕਮੇਟੀਆਂ ਬਣਨਗੀਆਂ, ਕਿਵੇਂ ਪਰਪੰਚ ਸਰਪੰਚ ਪਿੰਡ ਦੇ ਮੋਹਤਬਾਰ 'ਚ ਸ਼ਾਮਲ ਹੋਣਗੇ, ਫਿਰ ਉਹਨਾਂ ਦਾ ਕਨੈਕਸ਼ਨ ਹੋਊਗਾ ਆਮ ਆਦਮੀ ਪਾਰਟੀ ਦੇ ਲੀਡਰਾਂ ਨਾਲ, ਅੱਗੇ ਕਨੈਕਸ਼ਨ ਹੋਊਗਾ ਐਮ ਐਲ ਏ ਨਾਲ, ਤੇ ਇਸ ਤਰ੍ਹਾਂ ਉਹ ਨਸ਼ਾ ਮੁਕਤੀ ਦੇ ਲਈ ਕੰਮ ਕਰਨਗੇ। ਪੁਲਿਸ ਪ੍ਰਸ਼ਾਸਨ ਦਾ ਮੁੱਖ ਭੂਮਿਕਾ ਹੋਊਗੀ, ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਦੀ ਭੂਮਿਕਾ ਹੋਊਗੀ। ਬਕਾਇਦਾ ਨੰਬਰ ਜਾਰੀ ਕੀਤਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੁਦ ਵੀ ਆਪਣਾ ਨੰਬਰ ਜਨਤਕ ਕੀਤਾ ਗਿਆ ਇੱਕ, ਹੈ ਨਾ, ਟੋਲ ਫ੍ਰੀ ਨੰਬਰ ਟਾਈਪ, ਕਿ ਤੁਸੀਂ ਇਹਦੇ ਤੇ ਸੂਚਨਾ ਦੇ ਸਕਦੇ ਹੋ, WhatsApp ਕਰ ਸਕਦੇ ਹੋ। ਸੋ ਇਹ ਨਸ਼ਾ ਮੁਕਤੀ ਮੁਹਿੰਮ ਦੀ ਸ਼ੁਰੂਆਤ ਹੋ ਗਈ ਆ। ਪਰ ਪੰਜਾਬ ਦੀਆਂ ਜੇਲ੍ਹਾਂ ਉਹਦੇ ਅੰਦਰੋਂ ਕਹਿੰਦੇ ਨਸ਼ਾ ਫੜਿਆ ਗਿਆ। ਹੁਣ ਇਹ ਨਸ਼ਾ ਮੁਕਤੀ ਮੁਹਿੰਮ ਦਾ ਹਿੱਸਾ ਏ ਕਿ ਸੰਗਰੂਰ ਦੀ ਜੇਲ੍ਹ ਚੋਂ ਨਸ਼ਾ ਫੜ ਲਿਆ, ਦੇਖੋ ਜੀ ਕਿੱਡੀ ਵੱਡੀ ਪ੍ਰਾਪਤੀ ਹੈ, ਨਸ਼ਾ ਮੁਕਤੀ ਮੁਹਿੰਮ ਪ੍ਰਕਿਰਿਆ ਤਹਿਤ ਹੈ, ਜਾਂ ਇਹ ਅੱਜ ਦਾ ਸੱਚ ਹੈ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬਾਜ਼ਾਰ ਸਜਦੇ ਨੇ ਨਸ਼ੇ ਦੇ, ਚਿੱਟਾ ਚਾਹੀਦਾ ਹੈ, ਕਾਲਾ ਚਾਹੀਦਾ ਹੈ, ਹੈ ਨਾ, ਗੋਲੀ ਚਾਹੀਦੀ ਹੈ, ਕੈਪਸੂਲ ਚਾਹੀਦਾ ਹੈ, ਟੀਕਾ ਚਾਹੀਦਾ ਹੈ, ਹੈ ਨਾ, ਕੋਈ ਹੋਰ ਖਾਣ ਪੀਣ ਦੀ ਚੀਜ਼ ਚਾਹੀਦੀ ਹੈ, ਪੀਣ ਵਾਲਾ ਮਸਲਾ ਚਾਹੀਦਾ, ਜੋ ਚਾਹੀਦਾ ਉਪਲਬਧ ਹੈ। ਕੀ ਪੰਜਾਬ ਦੀਆਂ ਜੇਲ੍ਹਾਂ ਦੇ ਅੰਦਰ ਜਿਹੜੇ ਸਜ਼ਾ ਕੱਟ ਰਹੇ ਨੇ ਉਹ, ਜਾਂ ਜਿਹੜੇ ਵਿਚਾਰਾਧੀਨ ਹੁੰਦੇ ਨੇ ਉਹ, ਉਹ ਸਾਰੇ ਇੰਨੇ ਸਮਰੱਥ ਨੇ, ਇੰਨੀ ਤਾਕਤ ਰੱਖਦੇ ਨੇ ਕਿ ਪੁਲਿਸ ਨੂੰ ਵੀ ਝੱਕਣੀ ਦੇ ਜਾਂਦੇ ਨੇ, ਪੁਲਿਸ ਨੂੰ ਵੀ ਨਹੀਂ ਪਤਾ ਲੱਗਦਾ, ਆਪ ਇਹ ਸਾਰਾ ਕੁਝ ਬੈਰਕਾਂ 'ਚ ਪਹੁੰਚ ਜਾਂਦਾ, ਪੈਰ ਲੱਗੇ ਨੇ ਅਫੀਮ ਦੇ, ਭੁੱਕੀ ਦੇ, ਹੈ ਨਾ, ਜਾਂ ਨਸ਼ੇ ਦੇ, ਇੱਥੋਂ ਤੱਕ ਕਿ ਹੈਰੋਇਨ ਦੇ। ਨਹੀਂ ਜਨਾਬ, ਬਿਨਾਂ ਮਿਲੀ ਭੁਗਤ ਤੋਂ ਇਹ ਸੰਭਵ ਨਹੀਂ। ਸੋ ਇਸ ਲਈ ਪੰਜਾਬ ਸਰਕਾਰ ਇਸ ਨੂੰ ਆਪਣੀ ਪ੍ਰਾਪਤੀ ਵਜੋਂ ਵਿਖਾ ਰਹੀ ਆ ਕਿ ਪੰਜਾਬ ਦੀ ਇੱਕ ਜੇਲ੍ਹ ਹੈ ਜੀ ਸੰਗਰੂਰ ਦੀ ਜੇਲ੍ਹ, ਜਿਹਦੇ ਵਿੱਚ ਅਸੀਂ ਡੀਐਸਪੀ ਸਣੇ ਉੱਨੀ ਬੰਦੇ ਅਰੈਸਟ ਕਰ ਲਏ, ਕਿਉਂਕਿ ਕਹਿੰਦੇ ਜੀ ਇਹ ਨਸ਼ਾ ਵਿਕਵਾਉਂਦੇ ਸੀ। ਪੰਜਾਬ ਦੀ ਸੰਗਰੂਰ ਜੇਲ੍ਹ 'ਚ ਤਸਕਰੀ ਦਾ ਕਾਰੋਬਾਰ ਚੱਲ ਰਿਹਾ ਸੀ, ਨਸ਼ਾ ਤਸਕਰੀ ਦਾ। ਜੇਲ੍ਹ ਦੇ ਅੰਦਰ ਮੋਬਾਈਲ ਫੋਨ ਤੋਂ ਲੈ ਕੇ ਸਮਾਰਟਫੋਨ ਤੱਕ ਸਾਰਾ ਕੁਝ ਵਰਤੋਂ 'ਚ ਆ ਰਿਹਾ ਸੀ। ਜੇਲ੍ਹ ਦੀ ਚੈਕਿੰਗ 'ਚ ਬਾਰਾਂ ਤੋਂ ਵੱਧ ਮੋਬਾਈਲ ਮਿਲ ਗਏ, ਚਾਰ ਸਮਾਰਟਫੋਨ ਮਿਲ ਗਏ, ਪੰਜਾਹ ਗ੍ਰਾਮ ਫੀਮ ਮਿਲ ਗਈ, ਬਾਰਾਂ ਗ੍ਰਾਮ ਹੈਰੋਇਨ ਮਿਲ ਗਈ ਤੇ ਹੋਰ ਨਸ਼ੀਲੇ ਪਦਾਰਥ, ਪੈਸਾ ਧੇਲਾ, ਜੇ ਉਹ ਸਾਰਾ ਕੁਝ ਮਿਲ ਗਿਆ। ਇਸ ਤੋਂ ਬਾਅਦ ਜੇਲ੍ਹ deputy superintendent of police D S P ਜਿਹੜੇ ਸੁਰੱਖਿਆ, ਡੀਐਸਪੀ ਸੁਰੱਖਿਆ ਜਿਹੜਾ ਹੈ ਨਾ ਉਹ ਸੀਗਾ ਗੁਰਪ੍ਰੀਤ ਸਿੰਘ, ਉਹਨੂੰ ਅਰੈਸਟ ਕਰ ਲਿਆ। ਇਹ ਕਹਿੰਦੇ ਉਹ ਇਸ ਕਾਰੋਬਾਰ 'ਚ ਸ਼ਾਮਲ ਸੀ, ਇਹਦੀ ਮਿਲੀ ਭੁਗਤ ਨਾਲ ਇਹ ਬੈਰਕ ਤੱਕ ਸਾਰਾ ਮਾਲ ਪਹੁੰਚਾਉਂਦਾ ਸੀ। ਕਹਿੰਦੇ ਐਨਡੀਪੀਐਸ ਐਕਟ ਦੇ ਤਹਿਤ ਪਹਿਲਾਂ ਹੀ ਮਾਮਲਾ ਦਰਜ ਕੀਤਾ ਸੀ, ਜਦੋਂ ਕਿ ਕਹਿੰਦੇ ਇਹ 'ਚ ਭ੍ਰਿਸ਼ਟਾਚਾਰ ਵਾਲੀਆਂ ਧਾਰਾਵਾਂ ਵੀ ਸ਼ਾਮਲ ਨੇ ਤੇ ਉੱਨੀ ਲੋਕ ਹੁਣ ਤੱਕ ਅਰੈਸਟ ਕਰ ਲਏ। ਡੀਐਸਪੀ ਗੌਰਵ ਡੀਜੀਪੀ ਗੌਰਵ ਯਾਦਵ ਨੇ ਦੱਸਿਆ ਕਿ ਮੁੱਢਲੀ ਜਾਂਚ ਦੇ ਵਿੱਚ ਇੱਕ ਚੌਥਾ ਦਰਜਾ ਕਰਮਚਾਰੀ ਸਾਡੇ ਧਿਆਨ 'ਚ ਆਇਆ ਜਿਹਦੇ ਰਾਹੀਂ ਤਸਕਰੀ ਕੀਤੀ ਜਾਂਦੀ ਸੀ। ਫਿਰ ਜਦੋਂ ਪੂਰੀ ਗਹਿਨਤਾ ਨਾਲ ਜਾਂਚ ਕੀਤੀ, ਪੂਰੀ ਗੰਭੀਰਤਾ ਨਾਲ ਛਾਣਬੀਣ ਕੀਤੀ, ਕਹਿੰਦੇ ਉਹਦੇ ਵਿੱਚ ਤਾਰਾਂ ਡੀਐਸਪੀ ਤੱਕ ਜਾ ਜੁੜੀਆਂ। ਇਸ ਲਈ ਅਸੀਂ ਇਸ ਸਾਰੇ ਮਾਮਲੇ 'ਚ ਉੱਨੀ ਬੰਦੇ ਅਰੈਸਟ ਕਰ ਲਏ। ਬਿਲਕੁਲ ਜੀ, ਕਹਿੰਦੇ ਡੀਐਸਪੀ ਦੇ ਉੱਤੇ ਇਹ ਦੋਸ਼ ਮੜਿਆ ਕਿ ਜੀ ਹੈਰੋਇਨ ਤੱਕ ਉਹ ਮੁਹੱਈਆ ਕਰਾਉਂਦਾ ਸੀਗਾ ਤੇ ਡੀਐਸਪੀ ਨੇ ਜੇਲ੍ਹ 'ਚ ਪੱਚੀ ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਪਹੁੰਚਾਉਣ ਦੇ ਬਦਲੇ ਕੈਦੀ ਤੋਂ ਇੱਕ ਤੋਂ ਕਹਿੰਦੇ ਚਾਲੀ ਹਜ਼ਾਰ ਰੁਪਈਆ ਲਿਆ, ਉਹ ਨਗਦੀ ਲਿਆ, ਪਰ ਉਹ ਤੋਂ ਇਲਾਵਾ ਛੱਬੀ ਹਜ਼ਾਰ ਰੁਪਈਆ ਆਪਣੀ ਘਰਵਾਲੀ ਦੇ ਖਾਤੇ 'ਚ ਪਵਾਇਆ ਹੈ ਨਾ। ਕੁੱਲ ਪੱਚੀ ਗ੍ਰਾਮ ਹੈਰੋਇਨ, ਬਾਰਾਂ ਗ੍ਰਾਮ ਪੱਚੀ ਗ੍ਰਾਮ ਹੈਰੋਇਨ ਵਿੱਚੋਂ ਬਾਰਾਂ ਗ੍ਰਾਮ ਹੈਰੋਇਨ ਰਵੀ ਨਾਂ ਦੇ ਇੱਕ ਕੈਦੀ ਤੋਂ ਬਰਾਮਦ ਹੋਈ ਆ, ਜੋ ਗੁਰਚੇਤ ਦੇ ਕਹਿਣ ਦੇ ਉੱਤੇ ਕਹਿੰਦੇ ਹੋਰ ਕੈਦੀ ਨੂੰ ਦਿੱਤੀ ਗਈ ਸੀ, ਕਿਉਂਕਿ ਗੁਰਚੇਤ ਦੇ ਪਰਿਵਾਰ ਰਾਹੀਂ ਇਹ ਪੈਸੇ ਦਾ ਲੈਣ ਦੇਣ। ਇਹ ਪੂਰੀ ਪੁਲਿਸ ਦੀ ਸਕ੍ਰਿਪਟ ਦੇ ਵਿੱਚੋਂ ਗੱਲ ਹੈ। ਹੁਣ ਸਵਾਲ ਇਹ ਹੈ ਕਿ ਇਹ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਇਹ ਨਵਾਂ ਵਰਤਾਰਾ ਨਹੀਂ ਹੈ, ਇਹ ਹਰ ਜੇਲ੍ਹ ਦੀ ਇਹ ਸਥਿਤੀ ਆ। ਕਿ ਇਹ ਪ੍ਰੋਪਰ ਤੌਰ ਤੇ ਇੱਕ ਵਾਰ ਇਹ ਕਾਰਵਾਈ ਤੋਂ ਬਾਅਦ ਮੁੜ ਕੇ ਮੰਨ ਲਈਏ ਕਿ ਸੰਗਰੂਰ ਦੀ ਜੇਲ੍ਹ ਭਾਈ ਦੁੱਧ ਧੋਤੀ ਹੋ ਗਈ, ਜਾਂ ਪੰਜਾਬ ਦੀਆਂ ਹੋਰ ਜੇਲ੍ਹਾਂ 'ਚ ਜਿਹੜਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ ਉਹ ਹੋ ਗਿਆ? ਜੇ ਜੇਲ੍ਹਾਂ ਤੁਹਾਡੇ ਕੰਟਰੋਲ 'ਚ ਨੇ, ਜਿੱਥੇ ਸਰਕਾਰ ਦਾ ਕੰਟਰੋਲ, ਪੁਲਿਸ ਦਾ ਕੰਟਰੋਲ, ਮੁੱਖ ਮੰਤਰੀ ਸਾਹਿਬ ਤੁਸੀਂ ਗ੍ਰਹਿ ਮੰਤਰੀ, ਤੇ ਇਹ ਸਭ ਦੇ ਬਾਵਜੂਦ ਜੇ ਜੇਲ੍ਹਾਂ 'ਚ ਅਜੇ ਤੱਕ ਨਸ਼ਾ ਮੁਕਤੀ ਨਹੀਂ ਹੋਈ, ਤੇ ਫਿਰ ਤੁਹਾਡੇ ਨਸ਼ਾ ਮੁਕਤੀ ਰਥ ਦਾ ਪਹੀਆ ਸੰਗਰੂਰ 'ਚ ਕਿਉਂ ਟੁੱਟ ਗਿਆ, ਸੰਗਰੂਰ 'ਚ ਕਿਉਂ ਖੁੱਲ ਗਿਆ? ਸਵਾਲ ਖੜਾ। ਸੋ ਇਸ ਲਈ ਇਹ ਪ੍ਰਚਾਰ ਲਈ, ਇਹ ਕਹਿਣ ਲਈ ਗੱਲ ਵਧੀਆ ਹੈ ਕਿ ਮੁੱਖ ਮੰਤਰੀ ਦੀ ਹਾਜ਼ਰੀ 'ਚ ਕੇਜਰੀਵਾਲ ਜੀ ਕਹਿਣ ਸਾਡਾ ਕੋਈ ਵੀ ਮੰਤਰੀ ਨਸ਼ਾ ਨਹੀਂ ਕਰਦਾ। ਇਹ ਭਾਈ ਪੰਜਾਬ ਜਾਣੇ, ਪਰ ਕੀ ਪੰਜਾਬ ਦੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ, ਕਸਬਿਆਂ 'ਚੋਂ, ਮੁਹੱਲਿਆਂ 'ਚੋਂ ਨਸ਼ਾ ਮੁੱਕਿਆ? ਤੁਸੀਂ ਕਦੇ ਰੰਗਲਾ ਪੰਜਾਬ ਮੁਹਿੰਮ ਤੋਰਦੇ ਹੋ, ਕਦੇ ਹੈ ਨਾ ਆ ਯੁੱਧ ਨਸ਼ਿਆਂ ਵਿਰੁੱਧ ਤੋਰਦੇ ਹੋ, ਕਦੇ ਬੁਲਡੋਜ਼ਰ ਤੋਰਦੇ ਹੋ, ਕਦੇ ਹੁਣ ਆ ਮੁਕਤੀ ਵਾਲਾ ਰਥ ਤੋਰ ਲਿਆ, ਹੈ ਨਾ, ਕਦੇ ਸਿੱਖਿਆ ਕ੍ਰਾਂਤੀ ਆ ਗਈ। ਸੋ ਇਹ ਨਵੇਂ ਨਵੇਂ ਨਾਰੇ ਨਾਰੇ ਤੇ ਸਲੋਗਨਾਂ ਨਾਲ ਸੂਬਾ ਨਹੀਂ ਚੱਲਦਾ ਜਨਾਬ। ਇੱਛਾ ਸ਼ਕਤੀ, ਨੀਤੀ ਤੇ ਨੀਅਤ ਚਾਹੀਦੀ ਆ ਉਹਦੇ ਲਈ।